ਸਤਿ ਸ਼੍ਰੀ ਅਕਾਲ ਦੋਸਤੋ, Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਦੋਸਤੋ, ਆਪਾਂ ਪਿਛਲੇ ਕੁਝ ਦਿਨਾਂ ਤੋਂ ਤੁਹਾਡੇ ਲਈ ਪੇਸ਼ ਕਰ ਰਹੇ ਸੀ ਸ਼੍ਰੀ ਸੁਖਵਿੰਦਰ ਸਿਆਣ ਦੀ ਲਿਖੀ ਹੋਈ ਕਹਾਣੀ ਰੂਹ ਦੀ ਮੁਹੱਬਤ, ਪਰ ਮਾਫੀ ਚਾਹਾਂਗੀ ਕਿ ਦੋ ਕੁ ਦਿਨਾਂ ਦਾ ਗੈਪ ਪੈ ਗਿਆ ਉਸ ਦੇ ਵਿੱਚ, ਤੇ ਆਪਾਂ ਤੁਹਾਡੇ ਲਈ ਤਿੰਨ ਭਾਗ ਪੇਸ਼ ਕਰ ਚੁੱਕੇ ਹਾਂ ਤੇ ਅੱਜ ਉਸ ਦਾ ਚੌਥਾ ਭਾਗ ਤੁਹਾਡੇ ਲਈ ਪੇਸ਼ ਕਰ ਰਹੇ ਹਾਂ, ਰੂਹ ਦੀ ਮੁਹੱਬਤ। ਇਸ ਕਹਾਣੀ ਨੂੰ ਲਿਖਿਆ ਹੈ ਸਾਡੇ ਪੰਜਾਬੀ ਦੇ ਨੌਜਵਾਨ ਕਹਾਣੀਕਾਰ ਸ਼੍ਰੀ ਸੁਖਵਿੰਦਰ ਸਿਆਣ ਨੇ, ਤੇ ਲਓ ਫਿਰ ਆਪਾਂ ਤੁਹਾਡੇ ਲਈ ਇਸ ਕਹਾਣੀ ਦਾ ਅੱਜ ਚੌਥਾ ਭਾਗ ਪੇਸ਼ ਕਰ ਰਹੇ ਹਾਂ, ਰੂਹ ਦੀ ਮੁਹੱਬਤ। ਵਿਦਾਇਗੀ ਪਾਰਟੀ ਖਤਮ ਹੋਣ ਤੋਂ ਬਾਅਦ ਪਾਕ ਰੂਹਾਂ ਆਪੋ ਆਪਣੇ ਘਰ ਚੱਲੀਆਂ ਗਈਆਂ। ਨੈਂਸੀ ਦੇ ਘਰ ਪਹੁੰਚਿਆ। ਉਸ ਦੀ ਮਾਤਾ ਨੇ ਕਿਹਾ, ਬਸ ਜਲਦੀ ਜਲਦੀ ਪੇਪਰ ਦੇ ਦੇ, ਤੇਰਾ ਅਸੀਂ ਵਿਆਹ ਕਰ ਦੇਣਾ, ਪਰਸੋਂ ਨੂੰ ਤੈਨੂੰ ਮੁੰਡਾ ਦੇਖਣ ਆਵੇਗਾ, ਸੈਂਟਰ ਗਵਰਨਮੈਂਟ ਦਾ ਮੁਲਾਜ਼ਮ ਏ, ਸਾਰੀ ਉਮਰ ਸੋਹਣੀ ਬਤੀਤ ਕਰੇਂਗੀ। ਆਪਣੀ ਮਾਂ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਜਿਹੜੀ ਨੈਂਸੀ ਗੁਲਾਬ ਦੇ ਫੁੱਲ ਵਾਂਗ ਖਿੜੀ ਹੋਈ ਸੀ, ਪਲਾਂ ਦੇ ਵਿੱਚ ਹੀ ਮੁਰਝਾ ਗਈ। ਉਹ ਕਰਨ ਨੂੰ ਇੱਕ ਪਲ ਵੀ ਆਪਣੇ ਤੋਂ ਦੂਰ ਨਹੀਂ ਸੀ ਹੋਣ ਦੇਣਾ ਚਾਹੁੰਦੀ। ਉਹ ਦੂਸਰੇ ਦਿਨ ਟਾਈਮ ਪਾਸ ਕਰਨ ਨੂੰ ਮਿਲੀ, ਸਾਰੀ ਵਾਰਤਾਲਾਪ ਸਾਂਝੀ ਕੀਤੀ। ਲਿਖਾਰੀ ਨੇ ਕਿਹਾ, ਬਿਲਕੁਲ ਵੀ ਫਿਕਰ ਨਾ ਕਰ, ਇੱਕ ਗੱਲ ਯਾਦ ਰੱਖ, ਜਦੋਂ ਮੁੰਡਾ ਤੇਰੇ ਨਾਲ ਗੱਲਬਾਤ ਸਾਂਝੀ ਕਰੇਗਾ ਇਹ ਸਾਰੀ ਸੱਚਾਈ ਖੋਲ ਕੇ ਪੇਸ਼ ਕਰ ਦੇਣੀ, ਉਹ ਕਿਸੇ ਵੀ ਕੀਮਤ ਉੱਤੇ ਹਾਂ ਨਹੀਂ ਕਰੇਗਾ। ਨੈਂਸੀ ਦੇ ਚਿਹਰੇ ਉੱਤੇ ਰੌਣਕ ਆ ਗਈ। ਦੂਜੇ ਦਿਨ ਕੀ ਹੋਇਆ, ਮੁੰਡਾ ਦੇਖਣ ਲਈ ਆਇਆ। ਸੋਹਣੀ ਸੂਰਤ ਵੱਲ ਦੇਖ ਕੇ ਉਸਨੇ ਹਾਂ ਕਹਿ ਦਿੱਤੀ। ਜਦ ਉਹ ਨੈਂਸੀ ਦੇ ਨਾਲ ਵਾਰਤਾਲਾਪ ਸਾਂਝੀ ਕਰਨ ਲੱਗਿਆ, ਹੱਥ ਜੋੜ ਕੇ ਕਿਹਾ, ਮੇਰੀ ਬੇੜੀ ਦਾ ਮਲਾਹ ਸੱਜਣਾ ਕੋਈ ਹੋਰ ਏ, ਤੇਰੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਨਾ ਕਰ ਦਿਓ। ਉਸ ਮੁੰਡੇ ਨੇ ਗੱਲਬਾਤ ਨੂੰ ਸੁਣਿਆ, ਆਪਣੇ ਪਰਿਵਾਰ ਦੇ ਵਿੱਚ ਬਾਹਰ ਆ ਕੇ ਕਿਹਾ, ਚਲੋ ਘਰ ਚੱਲ ਕੇ ਰਾਏ ਕਰਦੇ ਆ। ਪਰਿਵਾਰ ਦੇ ਸਾਰੇ ਮੈਂਬਰ ਹੈਰਾਨ ਰਹਿ ਗਏ। ਸੋਹਣੀ ਕੁੜੀ ਮਿਲ ਰਹੀ ਹੈ, ਇਸ ਦੀ ਮੱਤ ਨੂੰ ਕੀ ਹੋ ਗਿਆ, ਅਸਲ ਗੱਲ ਕੀ ਸੀ? ਉਸ ਮੁੰਡੇ ਨੇ ਘਰ ਜਾ ਕੇ ਸ਼ੇਅਰ ਕੀਤੀ। ਨੈਂਸੀ ਨੂੰ ਜਦ ਇਸ ਗੱਲ ਦਾ ਪਤਾ ਲੱਗਿਆ, ਨਾ ਕਰ ਦਿੱਤੀ। ਉਸਨੇ ਰੱਬ ਦਾ ਬਹੁਤ ਬਹੁਤ ਸ਼ੁਕਰਾਨਾ ਅਦਾ ਕੀਤਾ। ਸਾਰੀ ਵਾਰਤਾਲਾਪ ਲਿਖਾਰੀ ਦੇ ਨਾਲ ਸਾਂਝੀ ਕੀਤੀ। ਫਿਰ ਜਦੋਂ ਇਹ ਸਾਰੀ ਵਾਰਤਾਲਾਪ ਪ੍ਰੀਤ ਨੂੰ ਪਤਾ ਲੱਗੀ, ਉਹ ਨੈਂਸੀ ਦੇ ਪਿੰਡ ਪਹੁੰਚ ਗਈ। ਉਸਦੇ ਮਾਂ-ਬਾਪ ਨੂੰ ਬਹੁਤ ਸਮਝਾਇਆ, ਤੁਹਾਡੀ ਕੁੜੀ ਪੜ੍ਹਨ ਵਾਲੀ ਹੈ, ਤੁਸੀਂ ਇਹਨੂੰ ਵਿਆਹ ਦੇ ਚੱਕਰ ਵਿੱਚ ਪਾ ਕੇ ਇਸ ਦੀ ਜ਼ਿੰਦਗੀ ਦੇ ਨਾਲ ਧੋਖਾ ਕਰ ਰਹੇ ਹੋ। ਇੱਕ ਅਨਪੜ੍ਹ ਪਰਿਵਾਰ ਨੂੰ ਪ੍ਰੀਤ ਨੇ ਆਪਣੇ ਬੜੇ ਹੀ ਸੋਹਣੇ ਤਰੀਕੇ ਨਾਲ ਰਾਹ ਪਾਇਆ। ਦਿਲ ਤਕੜਾ ਕਰਕੇ ਪ੍ਰੀਤ ਨੇ ਇਹ ਸ਼ਬਦ ਵੀ ਕਹਿ ਦਿੱਤੇ, ਜਿੰਨਾ ਵੀ ਮੇਰੇ ਤੋਂ ਹੋਇਆ ਮੈਂ ਇਸ ਦੀ ਮਦਦ ਕਰਾਂਗੀ। ਨੈਂਸੀ ਨੂੰ ਇੱਕ ਆਸ ਦੀ ਕਿਰਨ ਦਿਖਾਈ ਦਿੱਤੀ। ਉਹ ਮਰਜਾਣੀ ਨੇ ਆਪਣੇ ਹੱਥ ਜੋੜ ਦਿੱਤੇ। ਪ੍ਰੀਤ ਨੇ ਉਸ ਨੂੰ ਆਪਣੇ ਸੀਨੇ ਨਾਲ ਲਾ ਲਿਆ। ਕੁਝ ਕੁ ਦਿਨਾਂ ਤੱਕ ਦਸਵੀਂ ਕਲਾਸ ਦੇ ਪੇਪਰ ਸ਼ੁਰੂ ਹੋ ਗਏ। ਸਮਾਂ ਆਪਣੀ ਰਫ਼ਤਾਰ ਦੇ ਨਾਲ ਚੱਲਦਾ ਰਿਹਾ। ਪੇਪਰਾਂ ਦਾ ਰਿਜ਼ਲਟ ਵੀ ਆ ਗਿਆ। ਨੈਂਸੀ ਜ਼ਿਲ੍ਹੇ ਦੇ ਵਿੱਚ ਦੂਜੇ ਨੰਬਰ ਤੇ ਆਈ।
ਕਰਨ ਸਕੂਲ ਦੇ ਵਿੱਚੋਂ ਦੂਜੇ ਨੰਬਰ ਤੇ ਆਇਆ। ਉਹਨਾਂ ਬਾਰੇ ਇਹ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਹੌਲੀ-ਹੌਲੀ ਨੈਂਸੀ ਬਾਰ੍ਹਵੀਂ ਜਮਾਤ ਵੀ ਪਾਸ ਕਰ ਗਈ, ਪਰ ਕਰਨ ਬੀ ਐਸ ਐਫ ਦੇ ਵਿੱਚ ਭਰਤੀ ਹੋ ਗਿਆ। ਉਹ ਟ੍ਰੇਨਿੰਗ ਦੇ ਲਈ ਚਲਿਆ ਗਿਆ। ਨੈਂਸੀ ਨੇ ਰਾਏਕੋਟ ਸ਼ਹਿਰ ਦੇ ਕੋਲ ਇੱਕ ਸਦਭਾਵਨਾ ਕਾਲਜ ਸੀ, ਉਸ ਦੇ ਵਿੱਚ ਈ ਟੀ ਟੀ ਦਾ ਕੋਰਸ ਕੀਤਾ। ਸਮਾਂ ਆਪਣੇ ਹਿਸਾਬ ਨਾਲ ਚੱਲਦਾ ਰਿਹਾ। ਕਰਨ ਪਿੰਡ ਛੁੱਟੀ ਆਇਆ। ਉਸਨੇ ਆਪਣੇ ਵਿਆਹ ਬਾਰੇ ਗੱਲਬਾਤ ਸਾਂਝੀ ਕੀਤੀ। ਜਦ ਮਾਂ-ਬਾਪ ਨੂੰ ਸਾਰੀ ਗੱਲਬਾਤ ਦਾ ਪਤਾ ਲੱਗਾ, ਉਹਨਾਂ ਨੇ ਕਰਨ ਨੂੰ ਮਨਾ ਕਰ ਦਿੱਤਾ। ਸਾਫ਼-ਸਾਫ਼ ਕਹਿ ਦਿੱਤਾ, ਅਸੀਂ ਤੈਨੂੰ ਬੇਦਖਲ ਕਰਦੇ ਹਾਂ, ਪਰ ਉੱਥੇ ਵਿਆਹ ਨਹੀਂ ਹੋਣ ਦੇਵਾਂਗੇ। ਕਾਰੋਬਾਰ ਛੱਡ ਕੇ ਆਪਣੀ ਮਰਜ਼ੀ ਨਾਲ ਕਰਵਾ ਸਕਦਾ। ਜਦ ਇਸ ਗੱਲ ਦਾ ਕਹਾਣੀਕਾਰ ਨੂੰ ਪਤਾ ਲੱਗਿਆ, ਰੱਬ ਨੂੰ ਮੰਦਾ ਚੰਗਾ ਬੋਲਿਆ, ਪਿਆਰ ਨਾਲ ਤਾਨਾ ਵੀ ਮਾਰਿਆ। ਜੇ ਆਪ ਆਪਸ ਦੇ ਵਿੱਚ ਵਿਛੋੜਾ ਪਾਉਣਾ ਹੁੰਦਾ, ਫਿਰ ਆਪਸੀ ਮੇਲ ਕਿਉਂ ਕਰਵਾਉਂਦਾ ਰੱਬਾ? ਲਿਖਾਰੀ ਨੇ ਸੋਚਿਆ, ਲੱਗਦਾ ਮੁਹੱਬਤ ਨੇ ਪੇਪਰ ਪਾ ਦਿੱਤਾ, ਲੱਗਦਾ ਹੁਣ ਸਾਨੂੰ ਹੀ ਕੁਰਬਾਨੀ ਕਰਨੀ ਪਊ। ਨੇ ਸੋਚਿਆ ਕਿ ਬਸ ਜਲਦੀ ਤੋਂ ਜਲਦੀ ਇਹਨਾਂ ਦਾ ਵਿਆਹ ਕਰ ਦਈਏ, ਨਹੀਂ ਤਾਂ ਵਰਤਮਾਨ ਸਮਾਜ ਰੂਹ ਦੀ ਮੁਹੱਬਤ ਭਰੀ ਜੋੜੀ ਨੂੰ ਵਿਛੋੜ ਕੇ ਰੱਖ ਦੇਵੇਗਾ। ਸੋ ਹੁਣ ਦੇਖਦੇ ਹਾਂ ਕਿ ਅਗਲੇ ਭਾਗ ਵਿੱਚ ਹਮ ਸਫਰ ਮੁਸਾਫਰ ਬਣਦੇ ਨੇ। ਤੇ ਆਪਾਂ ਦੋਸਤੋ ਕੱਲ ਨੂੰ ਇਸ ਕਹਾਣੀ ਦਾ ਰੂਹ ਦੀ ਮੁਹੱਬਤ ਦਾ ਅਖੀਰਲਾ ਭਾਗ ਪੇਸ਼ ਕਰਾਂਗੇ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੁਹਾਡੀ ਦਿੱਤੀ ਹੋਈ ਹੱਲਾਸ਼ੇਰੀ ਮੇਰੇ ਲਈ ਰਾਹ ਦਸੇਰਾ ਹੁੰਦੀ ਹੈ। ਤੇ ਜਾਂਦੇ ਜਾਂਦੇ ਆਪਣੇ ਚੈਨਲ ਨੂੰ, ਯਾਨੀ ਕਿ ਤੁਹਾਡੇ ਆਪਣੇ ਚੈਨਲ Kaler Amrit ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ। ਤੇ ਹੁਣ ਆਪਣੇ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਕੱਲ ਤੱਕ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਿਓ ਦੋਸਤੋ।